ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ ਤੇ ਸਤਿ ਸ੍ਰੀ ਅਕਾਲ ਹੈ ਜੀ। ਤੇ ਤੁਸੀਂ ਵੀ ਸਾਰੇ ਠੀਕ ਠਾਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ। ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਤੇ ਬਸ ਜੀ ਇੱਥੇ ਹੈ ਨਾ ਹੋ ਗਿਆ ਸੀ ਸਵੇਰ ਦਾ ਟਾਈਮ ਸ਼ੁਰੂ, ਤੇ ਲਾਈਟ ਹੈ ਨਹੀਂ ਸੀ ਰਾਤ ਦੀ, ਸਾਢੇ ਨੌ ਵਜੇ ਦੀ ਗਈ ਸੀ ਰਾਤ ਨੂੰ ਲਾਈਟ, ਤੇ ਸੁਬਾਹ ਤੱਕ ਆਈ ਨਹੀਂ ਸੀ, ਇਨਵੈਟਰ ਵੀ ਬੰਦ ਹੋ ਗਿਆ ਸੀ। ਤੇ ਅਸੀਂ ਆਈਂ ਬਸ ਗਰਮੀ 'ਚ ਰਾਤ ਕੱਢੀ ਸਾਰਿਆਂ ਨੇ। ਤੇ ਬਸ ਇੱਥੇ ਫਿਰ ਚਾਹ ਪਾਣੀ ਪੀ ਕੇ ਲੱਗ ਗਏ ਸੀ ਆਪਦੇ ਆਪਦੇ ਕੰਮਾਂ ਕਾਰਾਂ ਦੇ ਉੱਤੇ। ਤੇ ਇੱਥੇ ਲੱਗ ਗਈ ਸੀ ਸੁਨੇਹਾ ਝਾੜੂ ਲਾਉਣ, ਤੇ ਮੈਂ ਮਿਰਚਾਂ ਜਿਹੀਆਂ ਦੇਖਦੀ ਸੀ। ਮੈਂ ਕਿਹਾ ਚੱਲ ਵੀ ਮੈਂ ਝਾੜੂ ਆਹ ਚਟਨੀ ਬਣਾ ਲੈਂਦੀ ਹਾਂ ਲਾਲ ਮਿਰਚਾਂ ਦੀ ਵੀ ਖਾਣ ਨੂੰ, ਤੇ ਪਿਆਜ਼ ਦੀ ਅਸੀਂ ਸਬਜ਼ੀ ਬਣਾਉਣੀ ਸੀ, ਲਿਆਉਣ ਵਾਸਤੇ ਅਸੀਂ ਜਾਣਾ ਸੀ ਅੱਜ। ਤੇ ਫਿਰ ਮੈਂ ਕਿਹਾ ਨਹੀਂ ਵੀ ਲਾਈਟ ਤਾਂ ਹੈ ਨਹੀਂ ਸੀ, ਮੈਂ ਕਿਹਾ ਵੀ ਬਣਾਵਾਂਗੇ ਕਿਵੇਂ, ਕੁੰਡੇ 'ਚ ਟਾਈਮ ਬਾਹਲਾ ਲੱਗਣਾ ਸੀ, ਤਾਂ ਕਰਕੇ ਮੈਂ ਫਿਰ ਮੈਂ ਕਿਹਾ ਚੱਲ ਵੀ ਆਪਾਂ ਪਿਆਜ਼ ਹੀ ਛਿੱਲ ਲੈਂਦੇ ਹਾਂ ਅਤੇ ਲੂਣ ਮਿਰਚਾਂ ਨਾਲ ਖਾ ਲੈਣਗੇ ਬੱਚੇ, ਲੂਣ ਮਿਰਚਾਂ ਵਾਲੇ ਪਰੌਂਠੇ। ਦਹੀਂ ਪਿਆ ਸੀ, ਮੈਂ ਕਿਹਾ ਅਸੀਂ ਚਾਹ ਨਾਲ ਖਾ ਲਾਂਗੇ। ਅਤੇ ਸੁਨੇਹਾ ਲੱਗ ਗਈ ਸੀ ਇੱਥੇ ਝਾੜੂ ਕੱਢਣ, ਅਤੇ ਮੈਂ ਫਿਰ ਬਾਹਰ ਚੱਕ ਲਏ ਸੀ ਪਿਆਜ਼, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਮੈਂ ਕਿਹਾ ਬਾਹਰ ਬਹਿ ਕੇ ਆਪਾਂ ਚੀਰ ਲੈਂਦੇ ਪਿਆਜ਼, ਅਤੇ ਕਿਉਂਕਿ ਅੱਗੇ ਤਾਂ ਰਸੋਈ ਦੇ ਵਿੱਚ ਆਪਾਂ ਪੱਖਾ ਛੱਡ ਲੈਂਦੇ ਹੁੰਦੇ ਸੀ, ਅਤੇ ਹੁਣ ਲਾਈਟ ਵੀ ਨਹੀਂ ਸੀ, ਨਾ ਇਨਵੈਟਰ ਸੀ, ਅਤੇ ਇਨਵੈਟਰ ਸਾਰਿਆਂ ਦੇ ਖਤਮ ਹੋ ਗਏ ਸੀ ਅੱਧੀ ਕੁ ਰਾਤ ਹੀ ਬਸ ਹੈ ਨਾ, ਕਿਉਂਕਿ ਦੋ ਦੋ ਪੱਖੇ ਚੱਲਦੇ ਹੁੰਦੇ ਤੁਹਾਨੂੰ ਪਤਾ ਹੀ ਹੈ। ਅਤੇ ਫਿਰ ਮੈਂ ਬਸ ਇੱਥੇ ਪਿਆਜ਼ ਚੀਰਨ ਲੱਗ ਗਈ ਸੀ, ਮੈਂ ਕਿਹਾ ਪਿਆਜ਼ ਦੀ ਆਪਾਂ ਬਣਾਵਾਂਗੇ।
ਅਤੇ ਇੱਥੇ ਬਸ ਹੈ ਨਾ ਮੈਂ ਤੁਹਾਨੂੰ ਦਿਖਾ ਰਹੀ ਸੀ, ਇਨਵੈਟਰ ਪਹਿਲਾਂ ਬੰਦ ਹੋ ਗਿਆ ਸੀ, ਫਿਰ ਇਹਦੇ ਡੈਡੀ ਨੇ ਔਨ ਕੀਤਾ ਅਤੇ ਔਨ ਹੁੰਦਾ ਨਹੀਂ ਸੀ। ਫਿਰ ਬਸ ਇਹ ਕਹਿੰਦੇ ਚੱਲ ਆਪੇ ਲਾਈਟ ਆਊਗੀ, ਚਾਰਜ ਹੋ ਜੂ। ਅਤੇ ਇੱਥੇ ਕੰਮ ਹੋ ਗਏ ਸੀ ਸਾਡੇ ਕੰਪਲੀਟ ਅਤੇ ਅਸੀਂ ਜਾਣਾ ਇੱਥੇ, ਅਤੇ ਬੈਗ ਪੈਕ ਕਰ ਲਏ ਸੀ ਅਸੀਂ। ਇੱਕ ਤਾਂ ਕੈਰੀ ਬੈਗ ਸੀ ਸਾਡੇ ਕੋਲ ਰੈੱਡ ਕਲਰ ਦਾ, ਉਹ ਲੈ ਕੇ ਗਏ। ਇੱਕ ਲੈ ਕੇ ਗਏ ਅਸੀਂ ਕੱਪੜਿਆਂ ਵਾਲਾ ਬੈਗ। ਅਤੇ ਬਸ ਜੀ ਫਿਰ ਅਸੀਂ ਕੰਮ ਕਾਰ ਕਰਕੇ ਆਪਦੇ, ਆਹ ਦੇਖੋ ਜੀ, ਬੈਗ ਕਰ ਲਏ ਸੀ ਅਸੀਂ ਪੈਕ। ਅਤੇ ਇੱਥੇ ਮੈਂ ਲੱਗ ਗਈ ਸੀ ਤਿਆਰ ਹੋਣ, ਕੰਮ ਕਾਰ ਨਿਬੇੜ ਕੇ, ਅਤੇ ਬਸ ਸਾਰੇ ਰੈਡੀ ਹੋ ਗਏ ਸੀ, ਫਿਰ ਅਸੀਂ ਚੱਲ ਪਏ ਸੀ। ਅਤੇ ਫਿਰ ਅਸੀਂ ਆ ਗਏ ਸੀ ਨਾਨਕਸਰ। ਅਸੀਂ ਉੱਥੋਂ ਪਿੰਡੋਂ ਬੱਸ ਲੈ ਲਈ ਸੀ ਰੋਡਵੇਜ, ਅਤੇ ਫਿਰ ਜਗਰਾਉਂ ਤੱਕ ਆਉਂਦੀ ਆ ਉਹ। ਫਿਰ ਅਸੀਂ ਜਗਰਾਉਂ ਆ ਕੇ ਨਾਨਕਸਰ ਉਤਰ ਗਏ ਸੀ, ਵੈਸੇ ਜਗਰਾਉਂ ਤੱਕ ਆਉਂਦੀ ਹੈ, ਕਿਉਂਕਿ ਅਸੀਂ ਟ੍ਰੇਨ ਲੈਣੀ ਸੀ। ਅਤੇ ਟ੍ਰੇਨ 'ਤੇ ਫਿਰ ਅਸੀਂ ਇੱਥੋਂ ਤੁਰ ਕੇ ਗਏ ਫਾਟਕਾਂ ਤੱਕ, ਅਤੇ ਇੱਥੋਂ ਬਸ ਫਿਰ ਆਹ ਫਾਟਕਾਂ ਦੇ ਨਾਲ ਹੀ ਮੁੜ ਕੇ ਬਸ ਹੈ ਨਾ ਸਟੇਸ਼ਨ ਹੈਗਾ ਨਾਨਕਸਰ ਦਾ, ਉਹ ਗੁਰਦੁਆਰਾ ਸਾਹਿਬ ਹੈ ਨਾਨਕਸਰ ਦਾ, ਅਤੇ ਤੁਸੀਂ ਵੀ ਦਰਸ਼ਨ ਕਰ ਲਓ ਜੀ। ਅਤੇ ਆਹ ਦੇਖੋ ਜੀ, ਇਹ ਹੈਗਾ ਨ ਸਟੇਸ਼ਨ। ਅਸੀਂ ਇੱਥੋਂ ਫਿਰ ਸਟੇਸ਼ਨ ਬੰਨੀ ਤੁਰੇ ਜਾਂਦੇ ਸੀ ਅਤੇ ਇਹਦੇ ਡੈਡੀ ਪਿੱਛੇ ਆਉਂਦੇ ਸੀ, ਅਸੀਂ ਮੂਹਰੇ ਹੋ ਗਏ ਸੀ। ਅਤੇ ਬਸ ਹੈ ਨਾ ਗਰਮੀ ਹੈਗੀ ਸੀ ਬਹੁਤ ਜ਼ਿਆਦਾ, ਅਤੇ ਇੰਨੀ ਜ਼ਿਆਦਾ ਗਰਮੀ ਸੀ ਅਤੇ ਬਾਹਰ ਤਾਂ ਐਂ ਹੁੰਦਾ ਸੀ ਵੀ ਨਿਕਲੀਏ ਨਾ, ਅਤੇ ਪਰ ਮਜਬੂਰੀ ਤਾਂ ਹੈ ਨਾ ਹੁੰਦੀ ਹੈ, ਜਦੋਂ ਬੰਦੇ ਨੂੰ ਕਿਤੇ ਜਾਣਾ ਆਉਣਾ ਹੁੰਦਾ ਉਦੋਂ ਤਾਂ ਜਾਣਾ ਹੀ ਪੈਂਦਾ, ਅਤੇ ਉਦੋਂ ਕਿਹੜਾ ਧੁੱਪ ਛਾਂ ਬੰਦਾ ਦੇਖਦਾ। ਅਤੇ ਬਸ ਅਸੀਂ ਸਟੇਸ਼ਨ ਦੇ ਉੱਪਰ ਆ ਗਏ ਸੀ। ਆਹ ਦੇਖੋ ਜੀ, ਇੱਥੇ ਹੈਗਾ ਟਿਕਟ ਘਰ, ਅਤੇ ਟਿਕਟ ਘਰ ਅਸੀਂ ਆਏ ਸੀ। ਫਿਰ ਅਸੀਂ ਇੱਥੇ ਗੱਡੀ ਬਾਰੇ ਪੁੱਛਣ ਲੱਗ ਗਏ, ਟ੍ਰੇਨ ਬਾਰੇ, ਵੀ ਜੇ ਸਿੱਧੀ ਮਿਲ ਜੂਗੀ ਸਾਨੂੰ। ਉਹ ਕਹਿੰਦੇ ਨਹੀਂ ਵੀ ਸਿੱਧੀ ਜਾਣੀ ਨਹੀਂ ਕੋਈ ਵੀ। ਫਿਰ ਅਸੀਂ ਇੱਥੇ ਵੇਟ ਕਰ ਰਹੇ ਸੀ ਟ੍ਰੇਨ ਦੀ, ਅਤੇ ਟਿਕਟ ਸਾਨੂੰ ਉਹ ਕਹਿੰਦੇ ਸੀ ਦਸ ਵਜੇ ਤੋਂ ਬਾਅਦ ਖੁੱਲ੍ਹਣੀ। ਅਤੇ ਜੀ ਅਸੀਂ ਆ ਗਏ ਨਾਨਕਸਰ। ਨਾਨਕਸਰ ਅਸੀਂ ਬੈਠੇ ਸਟੇਸ਼ਨ ਦੇ ਉੱਪਰ। ਸਟੇਸ਼ਨ 'ਤੇ ਹਜੇ ਟ੍ਰੇਨ ਆਈ ਨਹੀਂ, ਟ੍ਰੇਨ ਆਊਗੀ ਸਾਢੇ ਦਸ ਵਜੇ, ਅਤੇ ਹਜੇ ਟਿਕਟ ਵੀ ਨਹੀਂ ਹਜੇ ਅਸੀਂ ਕਟਾਈ, ਟਿਕਟ ਦਸ ਵਜੇ ਤੋਂ ਬਾਅਦ ਸ਼ੁਰੂ ਹੋਊਗੀ। ਅਤੇ ਆਹ ਦੇਖੋ ਜੀ, ਅਸੀਂ ਬੈਠੇ ਹਾਂ।
ਰਾਤ ਖਾਈ।
ਤੇ ਅਤੇ ਉਹ ਹੁੰਦੀ ਸੁਨੇਹਾ। ਅਤੇ ਬਸ ਅਸੀਂ ਚਿੰਤਪੁਰਨੀ ਚੱਲੇ ਹਾਂ ਜੀ ਮਾਤਾ ਦੇ, ਫੇਰ ਮਿਲਾਂਗੇ ਅੱਗੇ ਜਾ ਕੇ ਤੁਹਾਨੂੰ। ਅਤੇ ਇੱਥੇ ਬਸ ਅਸੀਂ ਟ੍ਰੇਨ ਦੇ ਵਿੱਚ ਬਹਿ ਗਏ ਸੀ, ਅਤੇ ਟ੍ਰੇਨ 'ਚ ਦੇਖੋ ਜੀ, ਤੁਸੀਂ ਵੀ ਦੇਖ ਲਓ। ਅਤੇ ਬਸ ਅਸੀਂ ਟ੍ਰੇਨ ਦੇ ਵਿੱਚ ਬਹਿ ਕੇ, ਅਤੇ ਗਰਮੀ ਬਹੁਤ ਜ਼ਿਆਦਾ ਸੀ, ਅਤੇ ਫਿਰ ਅਸੀਂ ਇੱਥੇ ਰੁਕੇ ਸੀ, ਅਤੇ ਇੱਥੇ ਨਾ ਕਰੋਸ ਸੀ ਟ੍ਰੇਨ ਦੇ, ਇੱਥੇ ਪੰਦਰਾਂ ਵੀਹ ਮਿੰਟ ਟ੍ਰੇਨ ਰੁਕੀ ਰਹੀ। ਬਸ ਫਿਰ ਅਸੀਂ ਸਟੇਸ਼ਨ 'ਤੇ ਜਾ ਕੇ ਫਿਰ ਅਸੀਂ ਆਟੋ ਲਿਆ ਬੱਸ ਸਟੈਂਡ ਵਾਸਤੇ। ਬੱਸ ਸਟੈਂਡ ਆ ਕੇ ਫਿਰ ਅਸੀਂ ਬੱਸ ਲਈ, ਅਤੇ ਬੱਸ ਸਾਨੂੰ ਮਿਲ ਗਈ ਸੀ ਸਿੱਧੀ। ਅਤੇ ਲੁਧਿਆਣੇ ਤੋਂ। ਲੁਧਿਆਣੇ ਤੱਕ ਟ੍ਰੇਨ ਗਈ ਸੀ ਨਾਨਕਸਰ ਤੋਂ, ਅਤੇ ਲੁਧਿਆਣੇ ਤੋਂ ਅਸੀਂ ਲੈ ਲਈ ਸੀ ਹੁਸ਼ਿਆਰਪੁਰ ਨੂੰ ਬੱਸ ਸਿੱਧੀ। ਅਤੇ ਬਸ ਫਿਰ ਅਸੀਂ ਵਿਜਿਟ ਕਰ ਰਹੇ ਹਾਂ ਅੱਗੇ ਅਤੇ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਹਾਂ। ਅਤੇ ਬਸ ਅਸੀਂ ਬੱਸ 'ਤੇ ਬਹਿ ਕੇ ਅਤੇ ਹੁਸ਼ਿਆਰਪੁਰ ਬੱਸ ਆ ਗਿਆ ਜੀ ਹੁਣ। ਅਤੇ ਬੱਸ ਦੇ ਵਿੱਚ ਤਾਂ ਇੰਨੀ ਜ਼ਿਆਦਾ ਗਰਮੀ ਲੱਗਦੀ ਸੀ, ਟ੍ਰੇਨ 'ਚ ਹਜੇ ਘੱਟ ਲੱਗਦੀ ਸੀ, ਬੱਸ 'ਚ ਤਾਂ ਵੀ ਤੁਹਾਨੂੰ ਪਤਾ ਹੀ ਹੈ ਜੀ ਬੰਦ ਹੁੰਦੀ ਹੈ ਪੂਰੀ, ਅਤੇ ਇੰਨੀ ਖਿੜਕੀਆਂ 'ਚੋਂ ਵੀ ਨਹੀਂ ਹਵਾ ਆਉਂਦੀ, ਕਰੋਸ ਹੁੰਦੀ। ਅਤੇ ਬਸ ਹੁਸ਼ਿਆਰਪੁਰ ਪਹੁੰਚ ਕੇ ਫਿਰ ਅਸੀਂ ਲੈ ਲਈ ਸੀ ਚਿੰਤਪੁਰਨੀ ਮਾਤਾ ਜੀ ਦੀ ਬੱਸ, ਅਤੇ ਅਸੀਂ ਜਾਣਾ ਸੀ ਮਾਤਾ ਜੀ ਦੇ ਦਰਬਾਰ 'ਤੇ। ਅਤੇ ਬਸ ਆਹ ਦੇਖੋ ਜੀ ਪਹਾੜ ਸ਼ੁਰੂ ਹੋ ਗਏ ਹੁਣ। ਅਤੇ ਇੱਥੇ ਕਿਵੇਂ ਦੇਖੋ ਜੀ, ਮੈਨੂੰ ਤਾਂ ਘਬਰਾਹਟ ਪਹਿਲਾਂ ਬਹੁਤ ਜ਼ਿਆਦਾ ਹੁੰਦੀ ਸੀ, ਪਹਿਲਾਂ ਮੈਂ ਗਈ ਸੀ ਉਦੋਂ, ਅਤੇ ਐਤਕੀ ਤਾਂ ਮੈਨੂੰ ਘੱਟ ਹੀ ਹੋਈ ਸੀ। ਅਤੇ ਕਿਉਂਕਿ ਪਿਛਲੇ ਵਾਰ ਜਦੋਂ ਪਹਿਲੀ ਵਾਰ ਜਾਂਦੇ ਉਦੋਂ ਤਾਂ ਬੰਦੇ ਨੂੰ ਹੁੰਦੀ, ਅਤੇ ਹੁਣ ਅਸੀਂ ਗਏ ਸੀ, ਹੁਣ ਹੈ ਨਹੀਂ ਸੀ, ਹੁਣ ਘੱਟ ਹੀ ਹੋਈ ਸੀ। ਅਤੇ ਬਸ ਮਾਤਾ ਜੀ ਜਦੋਂ ਨਾਲ ਹੋਵੇ ਤਾਂ ਫਿਰ ਹੈ ਨਾ ਕਹਿੰਦੇ ਹੁੰਦੇ ਰਸਤਾ ਤਾਂ ਵਧੀਆ ਸੌਖਾ ਹੋ ਜਾਂਦਾ। ਅਤੇ ਬਸ ਅਸੀਂ ਜ ਜਾਈ ਜਾਂਦੇ ਹਾਂ ਅਤੇ ਪਹਾੜ ਦੇਖੀ ਚਲੋ ਜੀ ਤੁਸੀਂ ਵੀ ਨਾਲ ਨਾਲ ਰਸਤਾ, ਮਾਤਾ ਜੀ ਦੇ ਦਰਬਾਰ ਮਿਲਾਵਾਂਗੇ ਤੁਹਾਨੂੰ ਵੀ ਜਾ ਕੇ। ਅਤੇ ਇੱਥੇ ਦੇਖੋ ਜੀ ਹੈ ਨਾ ਵੀ ਲੋਕਾਂ ਨੇ ਬਹੁਤ ਤਰੱਕੀ ਕੀਤੀ ਪਹਾੜਾਂ ਦੇ ਵਿੱਚ ਵੀ, ਪੈਟਰੋਲ ਪੰਪ ਬਣੇ ਇੱਧਰ ਅਤੇ ਕੇ ਐਫ ਸੀ ਬਣੇ ਹੋਏ ਆ ਅਤੇ ਵਾਹਵਾ ਕੁਛ ਬਣਿਆ ਹੋਇਆ। ਅਤੇ ਬਾਕੀ ਇੱਥੋਂ ਦਾ ਰਹਿਣ ਸਹਿਣ ਲੋਕਾਂ ਦਾ ਪਤਾ ਹੀ ਹੈ ਤੁਹਾਨੂੰ ਜੀ ਹੈ ਨਾ। ਇਹ ਤਾਂ ਆਪਾਂ ਨੂੰ ਦੇਖ ਕੇ ਡਰ ਲੱਗਦਾ ਬੱਸ 'ਚ ਬੈਠਿਆਂ ਨੂੰ ਵੀ ਇੰਨੇ ਛੋਟੇ ਛੋਟੇ ਘਰ ਇਹਨਾਂ ਨੇ ਬਣਾਏ ਆ ਡੂੰਘੀ ਗਹਿਰਾਈ ਦੇ ਵਿੱਚ, ਪਰ ਇਹਨਾਂ ਨੂੰ ਹੈ ਨਾ ਰਹਿਣ ਸਹਿਣ ਦਾ ਪਤਾ ਹੁੰਦਾ ਹੀ ਹੈ ਆਪੇ, ਹੈ ਨਾ ਇਹਨਾਂ ਨੂੰ ਪਤਾ ਹੁੰਦਾ ਗਲੀਆਂ ਵਗੈਰਾ ਦਾ। ਅਤੇ ਛੋਟੀਆਂ ਛੋਟੀਆਂ ਗਲੀਆਂ ਵਿੱਚੋਂ ਦੀ ਪਹਾੜਾਂ ਨੂੰ ਕੱਟ ਕੱਟ ਕੇ ਕਿਵੇਂ ਛਾਂਟ ਕੇ ਕਰਦੇ ਆ, ਸਾਰਾ ਪਤਾ ਹੁੰਦਾ। ਅਤੇ ਆਪਾਂ ਜੀ ਹੁਣ ਚਿੰਤਪੁਰਨੀ ਤਾਂ ਪਹੁੰਚਣ ਵਾਲੇ ਹਾਂ ਮਾਤਾ ਜੀ ਦੇ ਦਰਬਾਰ 'ਤੇ। ਆਪਾਂ ਜਿਹੜਾ ਬਲੋਗ ਹੈ ਇਹ ਤਿੰਨ ਪਾਰਟਾਂ ਦੇ ਵਿੱਚ ਡਿਵਾਈਡ ਕਰਾਂਗੇ, ਕਿਉਂਕਿ ਬਲੋਗ ਬਹੁਤ ਜ਼ਿਆਦਾ ਵੱਡਾ ਹੋ ਜਾਊਗਾ। ਅਤੇ ਆਪਾਂ ਤੁਹਾਨੂੰ ਵਿਜਿਟ ਦਾ ਅੱਡ ਕਰਾਂਗੇ, ਦਿਖਾਵਾਂਗੇ, ਅਤੇ ਫਿਰ ਜਿਹੜੀ ਮਾਤਾ ਜੀ ਦੇ ਦਰਬਾਰ ਦੇ ਦਰਸ਼ਨ ਉਹ ਅੱਡ ਦਿਖਾਵਾਂਗੇ। ਅਤੇ ਹੈ ਨਾ ਜੀ, ਫਿਰ ਤਾਂ ਕਰਕੇ ਅਸੀਂ ਜ਼ਿਆਦਾ ਵਿਜਿਟ ਕੀਤਾ ਸੀ, ਤਾਂ ਕਰਕੇ ਬਲੋਗ ਬਹੁਤ ਵੱਡਾ ਬਣ ਜਾਣਾ ਸੀ। ਇਸ ਕਰਕੇ ਅਸੀਂ ਤੁਹਾਨੂੰ ਤਿੰਨ ਪਾਰਟਾਂ ਦੇ ਵਿੱਚ ਡਿਵਾਈਡ ਕਰਕੇ ਦੱਸਾਂਗੇ ਵੀ ਕਿਵੇਂ ਆਪਾਂ ਕਿੱਦਾਂ ਗਏ, ਕਿੱਥੇ ਕਿੱਥੇ ਰੁਕੇ ਅਤੇ ਕਿੱਥੇ ਘੁੰਮੇ ਫਿਰੇ, ਹੈ ਨਾ, ਸਾਰਾ ਦੱਸਾਂਗੇ। ਅਤੇ ਬਸ ਜੀ ਅਸੀਂ ਪਹੁੰਚਣ ਵਾਲੇ ਹਾਂ ਅਤੇ ਚਿੰਤਪੁਰਨੀ ਮਾਤਾ ਦੇ ਦਰਬਾਰ 'ਤੇ। ਸਾਨੂੰ ਤਾਂ ਐਂ ਸੀ ਵੀ ਅਸੀਂ ਹਜੇ ਦੋ ਚਾਰ ਦਿਨ ਰੁਕ ਕੇ ਜਾਵਾਂਗੇ, ਪਰ ਜਦੋਂ ਮਾਤਾ ਜੀ ਦਾ ਬੁਲਾਵਾ ਆਉਂਦਾ ਜੀ, ਕਹਿੰਦੇ ਹੁੰਦੇ ਆ ਜਦੋਂ ਮਾਤਾ ਬੁਲਾਵੇ ਅਤੇ ਉਹਦੀ ਬਸ ਹੈ ਨਾ ਆਪਦੇ ਆਪ ਐਟੋਮੈਟਿਕ ਹੀ ਬਣ ਜਾਂਦਾ ਜਾਣ ਦਾ। ਅਤੇ ਅਸੀਂ ਤਾਂ ਹਜੇ ਦੋ ਦਿਨ ਦਾ ਕਿਹਾ ਸੀ ਵੀ ਦੋ ਦਿਨ ਰੁਕ ਕੇ ਜਾਵਾਂਗੇ, ਅਤੇ ਬਸ ਰਾਤੋਂ ਰਾਤ ਸਾਡੀ ਸਲਾਹ ਬਣੀ ਅਤੇ ਬਸ ਫਿਰ ਅਸੀਂ ਆਪਦੇ ਬੈਗ ਪੈਕ ਕਰ ਲਏ। ਅਤੇ ਬਸ ਜੀ ਆਹ ਦੇਖੋ ਜੀ, ਹੁਣ ਆ ਗਏ ਅਸੀਂ ਚਿੰਤਪੁਰਨੀ ਜੀ ਮਾਤਾ ਜੀ ਦੇ ਦਰਬਾਰ। ਅਤੇ ਅਸੀਂ ਆ ਗਏ ਜੀ ਮਾਤਾ ਦੇ ਚਿੰਤਪੁਰਨੀ ਦੇ, ਅਤੇ ਅਸੀਂ ਰੂਮ ਲੈ ਲਿਆ ਰੈਂਟ 'ਤੇ।
ਚਾਰ ਤਾਂ ਕਹਿ ਦੋ ਚਾਰ ਕਹਿ ਦੋ, ਕੀ ਕਹਿ ਦੋ।
ਅਤੇ ਬਸ ਅਸੀਂ ਰੂਮ ਲੈ ਲਿਆ ਰੈਂਟ 'ਤੇ, ਅਤੇ ਬਸ ਹੁਣ ਅਸੀਂ ਹੈ ਨਾ ਸਾਢੇ ਕੁ ਸੱਤ ਜਾਵਾਂਗੇ ਮਾਤਾ ਜੀ ਦੇ ਦਰਸ਼ਨ ਕਰਨ। ਅਤੇ ਆਪਾਂ ਹੁਣ ਚਾਹ ਪਾਣੀ ਪੀਂਦੇ ਹਾਂ। ਬਹੁਤ ਜ਼ਿਆਦਾ ਥਕਾਵਟ ਹੋ ਗਈ, ਠੰਡ ਬਹੁਤ, ਗਰਮੀ ਬਹੁਤ ਜ਼ਿਆਦਾ ਹੈ। ਅਤੇ ਅਸੀਂ ਪਹੁੰਚ ਗਏ ਜੀ ਮਾਤਾ ਜੀ ਦੇ ਦਰਬਾਰ 'ਤੇ, ਅਤੇ ਅਸੀਂ ਲੈ ਲਿਆ ਸੀ ਰੂਮ ਰੈਂਟ ਦੇ ਉੱਪਰ। ਅਤੇ ਪਹਿਲਾਂ ਸਾਨੂੰ ਇੱਕ ਬੈੱਡ ਵਾਲਾ ਰੂਮ ਦਿਖਾਇਆ ਸੀ, ਇੱਕ ਪੱਖਾ ਸੀ, ਫਿਰ ਉਨੇ ਰੈਂਟ ਇਹਦਾ ਸੀ, ਉਨਾ ਹੀ ਉਹਦਾ ਸੀ। ਫਿਰ ਅਸੀਂ ਆਖਿਆ ਨਹੀਂ ਵੀ ਦੋ ਬੈੱਡ ਵਾਲਾ ਰੂਮ ਸਹੀ ਰਹਿੰਦਾ, ਕਿਉਂਕਿ ਗਰਮੀ ਦੇ ਵਿੱਚ ਤਾਂ ਇੱਕ ਬੈੱਡ 'ਤੇ ਐਡਜਸਟਮੈਂਟ ਨਹੀਂ ਹੁੰਦੀ। ਅਤੇ ਫਿਰ ਅਸੀਂ ਇਹੀ ਲੈ ਲਿਆ ਸੀ ਰੂਮ, ਦੋ ਬੈੱਡ ਸੀ, ਦੋ ਪੱਖੇ ਸੀ। ਅਤੇ ਬਸ ਜੀ ਹੈ ਨਾ ਤੁਹਾਨੂੰ ਦਿਖਾ ਰਹੇ ਹਾਂ ਬਾਹਰਲਾ ਵਿਊ ਹੈ ਸਾਰਾ, ਖਿੜਕੀਆਂ ਲੱਗੀਆਂ ਹੋਈਆਂ ਸੀ, ਸ਼ੀਸ਼ੇ ਲੱਗੇ ਸੀ ਸਾਈਡ 'ਤੇ। ਅਤੇ ਬਸ ਜੀ ਕਰਦੇ ਹਾਂ ਵੀਡੀਓ the and ਇੱਥੇ ਹੀ। ਬਸ ਅਸੀਂ ਇੱਥੇ ਥੋੜ੍ਹੀ ਜਿਹੀ ਰੈਸਟ ਕਰਕੇ ਅਤੇ ਖਾ ਪੀ ਕੇ ਫਿਰ ਅਸੀਂ ਫਰੈਸ਼ ਹੋ ਕੇ ਜਾਵਾਂਗੇ ਮਾਤਾ ਜੀ ਦੇ ਦਰਬਾਰ 'ਤੇ ਮੱਥਾ ਟੇਕਣ। ਅਤੇ ਵੀਡੀਓ ਦਾ ਕਰਦੇ ਹਾਂ ਐਂਡ ਇੱਥੇ ਹੀ। ਤੁਹਾਨੂੰ ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।